ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਸੋ ਬੀਤੇ ਕੱਲ ਹੁਸ਼ਿਆਰਪੁਰ ਦੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ, ਜਿਨ੍ਹਾਂ ਨੂੰ ਪੰਜਾਬ ਭਰ ਦੇ ਵਿੱਚ ਧਾਕੜ ਅਫਸਰ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਸੋ ਬੀਤੇ ਕੱਲ ਉਹਨਾਂ ਵੱਲੋਂ ਤਕਰੀਬਨ ਤਿੰਨ ਸਾਲ ਪਹਿਲਾਂ ਹੀ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲੈ ਲਈ ਗਈ ਹੈ, ਯਾਨੀ ਕਿ ਸੇਵਾ ਮੁਕਤ ਹੋ ਚੁੱਕੇ ਨੇ ਆਪਣੇ ਅਹੁਦੇ ਤੋਂ, ਆਪਣੀ ਨੌਕਰੀ ਤੋਂ, ਤੇ ਹੁਣ ਉਹ ਸਾਬਕਾ ਸਿਹਤ ਅਫਸਰ ਬਣ ਚੁੱਕੇ ਨੇ। ਸੋ ਹੁਣ ਉਹਨਾਂ ਦੇ ਅਹੁਦੇ ਦੇ ਨਾਲ ਸਾਬਕਾ ਸ਼ਬਦ ਹੈ ਜਿਹੜਾ ਉਹ ਜੁੜ ਚੁੱਕਿਆ, ਕਿਉਂਕਿ ਬੀਤੇ ਕੱਲ ਤੱਕ ਉਹ ਆਪਣੇ ਅਹੁਦੇ ਤੇ ਤੈਨਾਤ ਸੀ ਤੇ ਬੀਤੇ ਇਹ ਦਿਨ ਉਹਨਾਂ ਵੱਲੋਂ ਜਿਹੜੀ ਰਿਟਾਇਰਮੈਂਟ ਲੈ ਲਈ ਗਈ ਹੈ ਆਪਣੇ ਆਪਣੀ ਨੌਕਰੀ ਤੋਂ। ਸੋ ਹੁਣ ਇਸ ਦਰਮਿਆਨ ਜਿਹੜਾ ਚਰਚਾਵਾਂ ਦਾ ਬਾਜ਼ਾਰ ਆ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਗਰਮ ਹੋ ਚੁੱਕਿਆ ਹੈ ਕਿ ਕਦੋਂ ਡਾਕਟਰ ਲਖਵੀਰ ਸਿੰਘ ਰਾਜਨੀਤੀ ਦੇ ਵਿੱਚ ਐਂਟਰੀ ਕਰਨਗੇ, ਕਿਉਂਕਿ ਰਾਜਨੀਤੀ ਨੂੰ ਲੈ ਕੇ ਡਾਕਟਰ ਲਖਵੀਰ ਸਿੰਘ ਖੁਦ ਹੀ ਹੈ ਜਿਹੜਾ ਉਹ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਅਕਸਰ ਜਦੋਂ ਵੀ ਮੀਡੀਆ ਵੱਲੋਂ ਜਾਂ ਆਮ ਲੋਕਾਂ ਵੱਲੋਂ ਉਹਨਾਂ ਨੂੰ ਰਾਜਨੀਤੀ ਦੇ ਬਾਬਤ ਸਵਾਲ ਕੀਤਾ ਜਾਂਦਾ ਸੀ ਤਾਂ ਉਹਨਾਂ ਵੱਲੋਂ ਜਵਾਬ ਦਿੱਤਾ ਜਾਂਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾ- ਹੋ ਸਕਦਾ ਕਿ ਉਹ ਰਾਜਨੀਤੀ ਦੇ ਵਿੱਚ ਸ਼ਮੂਲੀਅਤ ਕਰਨਗੇ। ਸੋ ਹੁਣ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਉਹ ਕਲੀਅਰ ਹੁੰਦਾ ਜਾਪਦਾ ਹੈ, ਕਿਉਂਕਿ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲੈ ਲੈਣਾ ਕਿਤੇ ਨਾ ਕਿਤੇ ਉਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਜ਼ਰੂਰ ਹੁਣ ਡਾਕਟਰ ਲਖਵੀਰ ਸਿੰਘ ਵੱਲੋਂ ਸਿਆਸਤ ਦੇ ਵਿੱਚ ਜਿਹੜੀ ਉਹ ਐਂਟਰੀ ਮਾਰੀ ਜਾਵੇਗੀ। ਪਰੰਤੂ ਵੱਡਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਆਪਣੇ ਅਹੁਦੇ ਤੇ ਰਹਿ ਕੇ ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਹੋਟਲਾਂ ਦੇ ਮਾਲਕਾਂ ਨੂੰ ਜਿਵੇਂ ਉਹ ਚੁਕੰਨੇ ਕਰਦੇ ਸਨ, ਦਬਕੇ ਵੀ ਮਾਰ ਦਿੰਦੇ ਸਨ ਜਦੋਂ ਉਹਨਾਂ ਦੀ ਗਲਤੀ ਪਾਈ ਜਾਂਦੀ ਸੀ, ਬਹੁਤ ਸਾਰੀਆਂ ਉਹਨਾਂ ਵੱਲੋਂ ਦੁਕਾਨਾਂ ਸੀਲ ਵੀ ਕੀਤੀਆਂ ਗਈਆਂ, ਕਈ ਕਈ ਕੁਆਂਟਲ ਗੁੜ, ਕਈ ਕਈ ਕੁਆਂਟਲ ਜਿਹੜੀ ਉਹ ਨਾ ਖਾਣ ਯੋਗ ਜਿਹੜੀ ਉਹ ਖੰਡ ਹੁੰਦੀ ਸੀ ਉਹ ਨਸ਼ਟ ਵੀ ਨਸ਼ਟ ਵੀ ਕਰ ਦਿੱਤੀ ਜਾਂਦੀ ਸੀ। ਪਰੰਤੂ ਹੁਣ ਵੱਡਾ ਸਵਾਲ ਹੈ ਕਿ ਜੇਕਰ ਡਾਕਟਰ ਲਖਵੀਰ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਹੁੰਦੀ ਹੈ ਤਾਂ ਕੀ ਉਹ ਆਮ ਲੋਕਾਂ ਦੇ ਭਲੇ ਲਈ ਸਰਕਾਰੀ ਬਾਬੂਆਂ ਨੂੰ, ਭਾਵ ਨੁਮਾਇੰਦਿਆਂ ਨੂੰ, ਚਾਹੇ ਉਹ ਵਿਧਾਇਕ ਹੈ, ਚਾਹੇ ਮੰਤਰੀ ਹੈ, ਚਾਹੇ ਮੌਜੂਦਾ ਵਿਧਾਇਕ ਹੈ, ਚਾਹੇ ਉਹ ਸਾ- ਅਹ ਸਾਬਕਾ ਵਿਧਾਇਕ ਹੈ, ਕਿਸੇ ਵੀ ਪਾਰਟੀ ਦੇ ਨਾਲ ਉਹ ਸਿਆਸਤਦਾਨ ਸੰਬੰਧ ਰੱਖਦਾ ਹੈ, ਕਿ ਉਸ ਤੋਂ ਇਸ ਤਰ੍ਹਾਂ ਦੇ ਨਾਲ ਦਲੇਰੀ ਦੇ ਨਾਲ, ਉਹੀ ਧਾਕੜ ਰਵੱਈਏ ਦੇ ਨਾਲ ਸਵਾਲ ਪੁੱਛਣ ਦੀ ਹਿੰਮਤ ਰੱਖਣਗੇ ਜਾਂ ਨਹੀਂ? ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ, ਪਰੰਤੂ ਬਹੁਤ ਸਾਰੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਲਦ ਡਾਕਟਰ ਲਖਵੀਰ ਸਿੰਘ ਵੱਲੋਂ ਭਾਜਪਾ ਦਾ ਪੱਲਾ ਫੜਿਆ ਜਾ ਸਕਦਾ ਹੈ ਜਾਂ ਫਿਰ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜਾ ਸਕਦਾ ਹੈ। ਸੋ ਜੇਕਰ ਅਜਿਹੇ ਦੇ ਵਿੱਚ ਡਾਕਟਰ ਲਖਵੀਰ ਸਿੰਘ ਕਾਂਗਰਸ ਪਾਰਟੀ ਦੇ ਵਿੱਚ ਵੀ ਸ਼ਾਮਲ ਹੁੰਦੇ ਨੇ, ਚਲੋ ਉਹਨਾਂ ਦੀ ਆਪਣੀ ਨਿੱਜੀ ਰਾਏ ਹੈ, ਆਪਣਾ ਨਿੱਜੀ ਮਤ ਹੈ, ਕਿਸੇ ਵੀ ਪਾਰਟੀ ਦੇ ਵਿੱਚ ਉਹ ਜਾ ਸਕਦੇ ਨੇ, ਐਂਟਰੀ ਕਰ ਸਕਦੇ ਨੇ ਸਿਆਸਤ ਨੂੰ ਲੈ ਕੇ, ਪਰੰਤੂ ਕਾਂਗਰਸ ਇੱਕ ਡੁੱਬਦੀ ਬੇੜੀ ਹੈ ਪੰਜਾਬ ਦੇ ਵਿੱਚ, ਕਿਉਂਕਿ ਕਿਸ ਤਰ੍ਹਾਂ ਦਾ ਕਾਟੋਕਲੇਸ਼ ਜਿਹੜਾ ਕਾਂਗਰਸ ਦੇ ਅੰਦਰ ਚੱਲਿਆ ਹੋਇਆ। ਸੋ ਮੈਨੂੰ ਨਹੀਂ ਲੱਗਦਾ ਕਿ ਡੁੱਬਦੀ ਬੇੜੀ ਦੇ ਵਿੱਚ ਡਾਕਟਰ ਲਖਵੀਰ ਸਿੰਘ ਸਵਾਰ ਹੋਣਗੇ। ਪਰੰਤੂ ਦੋ ਵੱਡੀਆਂ ਪਾਰਟੀਆਂ, ਜਿਸ ਦਾ ਕਿ ਖੁਲਾਸਾ ਖੁਦ ਡਾਕਟਰ ਲਖਵੀਰ ਸਿੰਘ ਵੱਲੋਂ ਵੀ ਕੀਤਾ ਗਿਆ ਕਿ ਦੋ ਵੱਡੀਆਂ ਪਾਰਟੀਆਂ, ਕੌਮੀ ਪਾਰਟੀਆਂ, ਉਹਨਾਂ ਤੱਕ ਲਗਾਤਾਰ ਪਹੁੰਚ ਕਰ ਰਹੀਆਂ ਨੇ, ਚਾਹੇ ਉਹ ਭਾਜਪਾ ਦੀ ਗੱਲ ਕਰੀਏ, ਚਾਹੇ ਆਪਾਂ ਗੱਲ ਕਰੀਏ ਸੂਬੇ ਦੀ ਆਮ ਆਦਮੀ ਪਾਰਟੀ ਦੀ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਾਂ ਜੇਕਰ ਡਾਕਟਰ ਲਖਵੀਰ ਸਿੰਘ ਦੀ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ, ਤਾਂ ਕੀ ਉਹ ਭਗਵੰਤ ਮਾਨ ਨੂੰ ਇਸ ਤਰ੍ਹਾਂ ਧੜੱਲੇ ਦੇ ਨਾਲ ਦਬਕਾ ਮਾਰ ਕੇ ਪੁੱਛਣਗੇ ਜਾਂ ਹੋਰਨਾਂ ਮੰਤਰੀਆਂ ਨੂੰ ਪੁੱਛਣਗੇ ਕਿ ਭਾਈ ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਤੁਸੀਂ ਕਿਉਂ ਨਹੀਂ ਪੂਰੇ ਕੀਤੇ? ਤਾਂ ਕੀ ਡਾਕਟਰ ਸਾਹਿਬ ਹੁਣ ਉਹਨਾਂ ਕੋਲ ਪੁੱਛਣ ਦੀ ਹਿੰਮਤ ਰੱਖਣਗੇ ਜਾਂ ਨਹੀਂ? ਫਿਲਹਾਲ ਇਸ ਬਾਬਤ ਤਾਂ ਡਾਕਟਰ ਲਖਵੀਰ ਸਿੰਘ ਹੀ ਚੰਗੀ ਤਰ੍ਹਾਂ ਦੇ ਨਾਲ, ਭਲੀ ਭਾਂਤ ਢੰਗ ਦੇ ਨਾਲ ਉਹ ਦੱਸ ਸਕਦੇ ਨੇ। ਦੂਜਾ, ਜੇਕਰ ਉਹ ਭਾਜਪਾ ਦੇ ਵਿੱਚ ਜਾਂਦੇ ਨੇ ਤਾਂ ਕੀ ਆ ਭਾਜਪਾ ਦੇ ਮੰਤਰੀਆਂ ਨੂੰ, ਨੁਮਾਇੰਦਿਆਂ ਨੂੰ ਉਹ ਪੁੱਛਣਗੇ ਕਿ ਅੱਜ ਦੇਸ਼ ਦੇ ਵਿੱਚ ਜਿਹੜੀ ਮਹਿੰਗਾਈ ਆ ਉਹ ਸਿਖਰਾਂ ਤੇ ਆ, ਕੀ ਕਾਰਨ ਹੈ? ਕਿਉਂਕਿ ਜਦੋਂ ਸਰਕਾਰੀ ਨੌਕਰੀ ਤੇ ਉਹ ਤਾਇਨਾਤ ਸਨ ਤਾਂ ਲੋਕਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਜਾਗਰੂਕ ਕਰਦੇ ਹੁੰਦੇ ਸੀ। ਜੋ ਇੱਕ ਅਫਸਰ ਦੀ ਜ਼ਿੰਮੇਵਾਰੀ ਹੁੰਦੀ ਹੈ, ਉਸ ਨੂੰ ਬਖੂਬੀ ਢੰਗ ਦੇ ਨਾਲ ਉਹਨਾਂ ਵੱਲੋਂ ਨਿਭਾਇਆ ਗਿਆ। ਚਲੋ ਬੇਸ਼ੱਕ ਚਾਰ ਛੇ ਮਹੀਨਿਆਂ ਤੋਂ ਹੀ ਡਾਕਟਰ ਲਖਵੀਰ ਸਿੰਘ ਚਰਚਾਵਾਂ ਦਾ ਵਿਸ਼ਾ ਬਣੇ ਨੇ, ਮੀਡੀਆ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਕਵਰੇਜ ਦਿੱਤੀ ਹੈ ਉਹਨਾਂ ਦੇ ਕੰਮਾਂ ਨੂੰ ਲੈ ਕੇ, ਪਰੰਤੂ ਇਸ ਤੋਂ ਪਹਿਲਾਂ ਵੀ ਡਾਕਟਰ ਲਖਵੀਰ ਸਿੰਘ ਵਧੀਆ ਸੇਵਾਵਾਂ ਜਿਹੜੀਆਂ ਉਹ ਨਿਭਾਉਂਦੇ ਰਹੇ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਚਾਹੇ ਉਹ ਕੋਵਿਡ ਦਾ ਸਮਾਂ ਹੋਵੇ, ਚਾਹੇ ਉਹ ਪੁਲਿਸ ਲਾਈਨ ਦੇ ਵਿੱਚ ਸੇਵਾਵਾਂ ਦਿੱਤੀਆਂ ਹੋਣ ਤੇ ਚਾਹੇ ਹੁਣ ਉਹ ਜ਼ਿਲ੍ਹਾ ਸਿਹਤ ਅਫਸਰ ਦੇ ਅਹੁਦੇ ਤੇ ਉਹ ਤੈਨਾਤ ਸਨ, ਤਾਂ ਲਗਾਤਾਰ ਉਹਨਾਂ ਵੱਲੋਂ ਜਿਹੜੀਆਂ ਉਹ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸਨ। ਪਰੰਤੂ ਸਵਾਲ ਇਹ ਹੈ ਕਿ ਜੇਕਰ ਉਹ ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੁੰਦੀ ਹੈ ਤਾਂ ਕੀ ਸਿਆਸਤਦਾਨਾਂ ਪ੍ਰਤੀ ਵੀ ਡਾਕਟਰ ਲਖਵੀਰ ਸਿੰਘ ਦਾ ਅਜਿਹਾ ਰਵੱਈਆ ਹੋਵੇਗਾ ਜਾਂ ਨਹੀਂ? ਕਿਉਂਕਿ ਸਿਆਸਤ ਦੇ ਵਿੱਚ ਤੇ ਨੌਕਰੀ ਕਰਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਫਿਲਹਾਲ ਡਾਕਟਰ ਲਖਵੀਰ ਸਿੰਘ ਕਿਹੜੀ ਰਾਜਨੀਤਿਕ ਪਾਰਟੀ ਦੀ ਬੇੜੀ ਦੇ ਵਿੱਚ ਸਵਾਰ ਹੁੰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਸੋ ਆਖਰ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਸਾਂਝੀ ਕਰੋ ਕਿ ਡਾਕਟਰ ਲਖਵੀਰ ਸਿੰਘ ਨੂੰ ਆਪਣੀ ਨੌਕਰੀ ਛੱਡ ਕੇ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਹੈ ਜਾਂ ਨਹੀਂ। ਸੋ ਕਿਸ ਤਰ੍ਹਾਂ ਦੀ ਤੁਸੀਂ ਸੋਚ ਰੱਖਦੇ ਹੋ? ਜੋ ਵੀ ਤੁਹਾਡੇ ਨਿੱਜੀ ਵਿਚਾਰ ਨੇ ਜਾਂ ਤੁਹਾਡੀ ਸੋਚ ਸੋਚ ਹੈ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕੀਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।